ਲਗਾਤਾਰ ਡੈਮਾਂ ਦਾ ਵੱਧਦਾ ਪਾਣੀ ਦਰਿਆਵਾਂ ਤੋਂ ਹੁਣ ਜਿਹੜਾ ਪਿੰਡਾਂ ਦੇ ਵਿੱਚ ਦਾਖਲ ਹੋਣਾ ਸ਼ੁਰੂ ਹੋ ਚੁੱਕਿਆ। ਸੰਪਰਦਾ ਪਹੁੰਚੀ ਹੈ ਜਿਹੜੀ ਸਰਹਾਲੀ ਤੋਂ ਸੰਤ ਬਾਬਾ ਤਾਰਾ ਸਿੰਘ ਜੀ ਹੋਣਾ ਦੀ। ਚਾਹੇ ਕਹਿੰਦੇ ਕਈਆਂ ਕਿਸਾਨਾਂ ਦਾ ਤੇ ਇੱਥੇ ਤੀਹ ਤੀਹ ਚਾਲੀ ਚਾਲੀ ਲੱਖ ਦਾ ਇੱਕ ਇੱਕ ਜਣਾ ਨੂੰ ਨੁਕਸਾਨ ਹੋਇਆ।
ਹਾਂਜੀ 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 ਹੋ ਗਿਆ, ਹੋ ਗਿਆ।
ਹੋ ਗਿਆ ਇਹਨਾਂ ਨੁਕਸਾਨ?
ਕੋਈ ਸਰਕਾਰ ਬਾਂਹ ਨਹੀਂ ਫੜਦੀ।
ਲਗਾਤਾਰ ਡੈਮਾਂ ਦਾ ਵੱਧਦਾ ਪਾਣੀ ਦਰਿਆਵਾਂ ਤੋਂ ਹੁਣ ਜਿਹੜਾ ਪਿੰਡਾਂ ਦੇ ਵਿੱਚ ਦਾਖਲ ਹੋਣਾ ਸ਼ੁਰੂ ਹੋ ਚੁੱਕਿਆ। ਪਹਿਲਾਂ ਵੀ ਤਸਵੀਰਾਂ ਦਿਖਾਈਆਂ ਸੀਗੀਆਂ, ਕਈ ਏਕੜ ਜਿਹੜੀ ਜ਼ਮੀਨ ਹੈ ਪਿੰਡਾਂ ਦੀ ਤਬਾਹ ਹੋਣੀ ਸ਼ੁਰੂ ਹੋ ਚੁੱਕੀ ਹੈ। ਲੇਕਿਨ ਇਸ ਵਕਤ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਇਸ ਵਕਤ ਇੱਥੇ ਤੇ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਸੰਪਰਦਾ ਪਹੁੰਚੀ ਹੈ ਜਿਹੜੀ ਸਰਹਾਲੀ ਤੋਂ ਸੰਤ ਬਾਬਾ ਤਾਰਾ ਸਿੰਘ ਜੀ ਹੋਣਾ ਦੀ। ਸੋ ਇੱਥੇ ਬੰਨਾਂ ਦੀ ਸੇਵਾ ਨਿਭਾਈ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਹੜਾ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਨੌਜਵਾਨ ਜਿਹੜੇ ਨੇ ਇੱਥੇ ਸੇਵਾ ਨਿਭਾ ਰਹੇ ਨੇ। ਸੋ ਲਗਾਤਾਰ ਜਿਹੜਾ ਇਹ ਖਤਰਾ ਕਿਤੇ ਨਾ ਕਿਤੇ ਨੇੜੇ ਤੇੜੇ ਪਿੰਡਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੇ ਮਨ ਦੇ ਵਿਚਾਲੇ ਇੱਕ ਡਰ ਬਣਿਆ ਹੋਇਆ ਸੀਗਾ ਕਿ ਜਿਹੜਾ ਇਹ ਪਾਣੀ ਹੈ ਜਦੋਂ ਖੇਤਾਂ ਦੇ ਵਿੱਚ ਆਏਗਾ, ਹਜ਼ਾਰਾਂ ਏਕੜ ਜਿਹੜੇ ਪਹਿਲਾਂ ਵੀ ਤਬਾਹ ਹੋ ਚੁੱਕੇ ਆ ਤੇ ਹੋਰ ਜਿਹੜੇ ਹੋਣ ਦੀ ਸੰਭਾਵਨਾ ਸੀਗੀ। ਲੇਕਿਨ ਇਹ ਇੱਥੇ ਜਿਹੜਾ ਪਹਿਲਾਂ ਹੀ ਹੁਣ ਸਭਰਾਵਾਂ ਪਿੰਡ ਦੇ ਵਿੱਚ ਜਿਹੜਾ ਬੰਨ੍ਹ ਸੀਗਾ ਉੱਥੇ ਸੇਵਾ ਨਿਭਾਉਣ ਲਈ ਸੰਪਰਦਾ ਪਹੁੰਚ ਚੁੱਕੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇਹ ਬੰਨ੍ਹ ਤਕਰੀਬਨ ਬੰਨਿਆ ਜਾ ਰਿਹਾ ਹੈ। ਸੋ ਤਿਆਰੀਆਂ ਜਿਹੜੀਆਂ ਇੱਥੇ ਪੂਰੇ ਤਰੀਕੇ ਨਾਲ ਉੱਧਰ ਵੀ ਕੀਤੀਆਂ ਗਈਆਂ ਨੇ, ਜਿੱਥੇ ਕਿ ਮਾਤਾਵਾਂ ਭੈਣਾਂ ਲੰਗਰ ਦੀਆਂ ਸੇਵਾ ਨਿਭਾ ਰਹੀਆਂ ਨੇ, ਸ਼ਰਧਾਈਆਂ ਦੇ ਰਗੜੇ ਲੱਗ ਰਹੇ ਨੇ ਪਿੰਡਾਂ ਦੇ ਵਿੱਚ। ਇਸ ਤਰੀਕੇ ਨਾਲ ਕਹਿ ਸਕਦੇ ਹਾਂ ਸੁਨਸਾਨ ਇਲਾਕਾ, ਜੰਗਲੀ ਇਲਾਕਾ ਕਹਿ ਸਕਦੇ ਹਾਂ, ਕਿਉਂਕਿ ਇੱਥੇ ਜਿਹੜਾ ਇਸ ਤਰੀਕੇ ਨਾਲ ਮੰਗਲ ਕਰ ਦਿੱਤਾ ਗਿਆ ਸੰਗਤਾਂ ਵੱਲੋਂ, ਸੇਵਾ ਜਿਹੜੀ ਇੱਥੇ ਨਿਭਾਈ ਜਾ ਰਹੀ ਹੈ। ਸੋ ਇੱਥੇ ਜਿਹੜੇ ਸੇਵਾਦਾਰ ਮੌਜੂਦ ਨੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਸੇਵਾ ਬਹੁਤ ਵੱਡੀ ਹੈ ਇਸ ਤਰੀਕੇ ਨਾਲ ਇੱਥੇ ਪਹੁੰਚ ਕੇ ਸੇਵਾ ਨਿਭਾਉਣੀ। ਸੋ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਇੱਥੇ ਵੱਧਦਾ ਨਜ਼ਰ ਆ ਰਿਹਾ, ਉਹ ਵੀ ਤਸਵੀਰਾਂ ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਜਿਹੜੀਆਂ ਨੇੜਿਓਂ ਦਿਖਾਈਆਂ ਜਾਣ। ਸੋ ਕੋਸ਼ਿਸ਼ ਕਰਾਂਗੇ ਕੁਝ ਜਿਹੜੇ ਸਾਥੀ ਨੇ ਗੱਲਬਾਤ ਕੀਤੀ ਜਾਵੇ ਉਹਨਾਂ ਨਾਲ ਜਿਹੜੇ ਇੱਥੇ ਸੇਵਾ ਨਿਭਾਉਣ ਪਹੁੰਚੇ ਨੇ। ਸੋ ਜਿਹੜੇ ਵੀਰ ਭਰਾ ਇੱਥੇ ਪਹੁੰਚੇ ਨੇ, ਸੋ ਬਜ਼ੁਰਗ ਪਹੁੰਚੇ ਨੇ, ਮਾਤਾਵਾਂ ਦੇਖੋ ਕਿਸ ਤਰੀਕੇ ਨਾਲ ਇੱਥੇ ਸੇਵਾ ਨਿਭਾ ਰਹੀਆਂ ਨੇ। ਸੋ ਇਹ ਤਸਵੀਰਾਂ ਨੇ ਲਗਾਤਾਰ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਸੋ ਇਹ ਜਿਹੜੀਆਂ ਜ਼ਿੰਮੇਵਾਰੀਆਂ ਸੀਗੀਆਂ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਸੀਗੀਆਂ, ਟੀਮਾਂ ਦੀਆਂ ਸੀਗੀਆਂ, ਜਿਨ੍ਹਾਂ ਨੂੰ ਬਣਾਇਆ ਜਾਂਦਾ, ਤਿਆਰ ਕੀਤਾ ਜਾਂਦਾ ਹੈ ਕਿ ਇਸ ਤਰੀਕੇ ਦੀਆਂ ਜਦੋਂ ਸਥਿਤੀਆਂ ਬਣਨ, ਕੋਈ ਐਮਰਜੈਂਸੀ ਸਥਿਤੀ ਬਣੇ ਤੇ ਉਹ ਅੱਗੇ ਆਉਣ। ਲੇਕਿਨ ਕੋਈ ਵੀ ਇੱਥੇ ਉਸ ਤਰੀਕੇ ਦੇ ਪ੍ਰਬੰਧ ਨਜ਼ਰ ਨਹੀਂ ਆ ਰਹੇ। ਜਿਹੜੀਆਂ ਸੇਵਾਵਾਂ ਨੇ ਸੰਪਰਦਾ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਗੱਲਬਾਤ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੇ ਕਦੋਂ ਦੀ ਸੇਵਾ ਚੱਲ ਰਹੀ ਹੈ?
ਸਭਰਾਵਾਂ ਤੋਂ ਹੀ, ਸਭਰਾਵਾਂ ਤੋਂ ਹੀ।
ਸਭਰਾਵਾਂ ਤੋਂ ਹੀ ਹੋ ਜੀ।
ਇਹ ਤਾਂ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਸੇਵਾ ਨਿਭਾਈ ਗਈ ਆ, ਉਹਨਾਂ ਸਾਰੀ ਉਹਨਾਂ ਦੀ ਦੇਖਭਾਲ ਦੇ ਵਿੱਚ।
ਹੂੰ ਬਾਬਾ ਜੀ, ਬੰਨਾਂ ਦੇ ਰਾਖੇ ਕਿਹਾ ਜਾਂਦਾ ਉਹਨਾਂ ਨੂੰ, ਪਹਿਲਾਂ ਵੀ ਸੇਵਾ ਚੱਲ ਰਹੀ ਸੀ, ਲੇਕਿਨ ਲੱਗਦਾ ਨਹੀਂ ਹੈ ਕਿ ਜਿਸ ਤਰੀਕੇ ਦੇ ਹਾਲਾਤ ਬਣਦੇ ਨਜ਼ਰ ਆ ਰਹੇ ਆ, ਇਹ ਚਿੰਤਾ ਦਾ ਵਿਸ਼ਾ ਹੋਰਾਂ ਲਈ ਵੀ ਹੈਗੇ ਆ ਨੇੜੇ ਤੇੜੇ ਪਿੰਡ ਹੋਰ ਵੀ?
ਸਰਕਾਰ ਨੇ ਪਹਿਲਾਂ ਕੋਈ ਆਸਰਾ ਨਹੀਂ ਕੀਤਾ।
ਹੂੰ
ਇਹ ਅਣਗਹਿਲੀ ਕੀਤੀ ਆ, ਤਾਂ ਕਰਕੇ ਇਹ ਕੰਮ ਹੋਇਆ।
ਹੂੰ ਆ ਨੇੜੇ ਤੇੜੇ ਹੋਰ ਵੀ ਪਿੰਡ ਹੈਗੇ, ਲੱਗਦਾ ਨਹੀਂ ਇਹ ਚਿੰਤਾ ਦਾ ਵਿਸ਼ੇ ਹੈ?
ਹਾਂ ਹਾਂਜੀ, ਇਹ ਚਿੰਤਾ ਦਾ ਬਹੁਤ ਵਿਸ਼ਾ,
ਕਿੰਨਾ ਕਿ ਇੱਥੇ ਏਕੜ ਕਿੰਨੀ ਕੁ ਜ਼ਮੀਨ ਡੁੱਬ ਚੁੱਕੀ ਪਹਿਲਾਂ ਹੀ?
ਇਹ ਬਹੁਤ ਹਜ਼ਾਰਾਂ ਹੀ ਹਜ਼ਾਰਾਂ ਏਕੜ।
ਹਜ਼ਾਰਾਂ ਏਕੜ। ਮੈਂ ਸੁਣਨ ਚ ਆਇਆ ਕਹਿੰਦੇ ਕਈਆਂ ਕਿਸਾਨਾਂ ਦਾ ਤੇ ਇੱਥੇ ਤੀਹ ਤੀਹ ਚਾਲੀ ਚਾਲੀ ਲੱਖ ਦਾ ਇੱਕ ਇੱਕ ਜਣਾ ਨੂੰ ਨੁਕਸਾਨ ਹੋਇਆ।
ਹਾਂਜੀ ਹਾਂਜੀ ਹਾਂਜੀ, ਹੋ ਗਿਆ ਹੋ ਗਿਆ ਜੀ, ਹੋ ਗਿਆ।
ਹੋ ਗਿਆ ਇਹਨਾਂ ਨੁਕਸਾਨ, ਤੇ ਫਿਰ ਕਿੱਦਾਂ ਹੁਣ ਗੁਜ਼ਾਰਾ ਹੋਏਗਾ? ਕਿਉਂਕਿ ਕਿੰਨੇ ਕਿੰਨੇ ਠੇਕੇ ਭਰੇ ਹੁੰਦੇ ਆ, ਕਈਆਂ ਨੇ ਆਪਣੀ ਸਾਰੀ ਸਾਲ ਦੀ ਰੋਟੀ ਕੱਢਣੀ ਹੁੰਦੀ ਹੈ,
ਆਵੇ ਦੇਖ ਲਓ ਝੋਨਾ ਹੋਵੇ ਸਾਰਾ ਸੱਠ ਸੱਠ ਹਜ਼ਾਰ ਠੇਕਾ, ਪੰਜਾਹ ਪੰਜਾਹ ਹਜ਼ਾਰ ਠੇਕਾ,
ਹੁਣ ਫਿਰ ਕਿੱਦਾਂ ਗੁਜ਼ਾਰਾ ਹੋਣਗਾ?
ਕੋਈ ਗੁਜ਼ਾਰਾ ਨਹੀਂ। ਮਹਾਰਾਜ ਜੀ ਨੂੰ ਵੇਖੋ, ਕੋਈ ਸਰਕਾਰ ਬਾਂਹ ਨਹੀਂ ਫੜਦੀ, ਕੁਛ ਨਹੀਂ। ਆਹ
ਇੱਥੇ ਤਸਵੀਰਾਂ ਦੇਖ ਰਹੇ ਕਿਸ ਤਰੀਕੇ ਨਾਲ ਲੰਗਰ ਪੱਕ ਰਿਹਾ, ਸ਼ਰਧਾਈਆਂ, ਪਕੌੜੇ, ਫੁਲਕੇ, ਦਾਲ, ਸਬਜ਼ੀਆਂ, ਦਵਾਈਆਂ ਲੱਗੀਆਂ ਨੇ ਇੱਥੇ ਉਹਨਾਂ ਦੀ ਦੇਣ।
ਉਹਨਾਂ ਮਹਾਂਪੁਰਸ਼ਾਂ ਨੂੰ, ਮਹਾਂਪੁਰਸ਼ਾਂ ਨੂੰ ਸੰਤ ਸੁੱਖ ਹੋਣ ਬਾਬੇ ਸੁੱਖ।
ਸੋ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਮਾਇਨੇ ਰੱਖਦੀ ਹੈ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ, ਕਿਉਂਕਿ ਚਿੰਤਾ ਦਾ ਵਿਸ਼ੇ ਹੈ ਜਿਹੜਾ ਕਿਤੇ ਨਾ ਕਿਤੇ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ ਪਿੰਡਾਂ ਦੇ ਵਿੱਚ, ਕਈ ਏਕੜ ਜ਼ਮੀਨ ਜਿਹੜੀ ਤਬਾਹ ਹੋ ਚੁੱਕੀ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਇੱਥੇ ਹੁਣ ਬੰਨ ਬੰਨੇ ਜਾ ਰਹੇ ਨੇ, ਸੇਵਾ ਨਿਭਾਈ ਜਾ ਰਹੀ ਹੈ। ਕਿਉਂਕਿ ਜਿਹੜਾ ਕਿਸਾਨਾਂ ਨੇ ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਹੈ ਤੇ ਸੁਪਨਾ ਹੁੰਦਾ ਹੈ ਕਿ ਜਦੋਂ ਇਹ ਸਮਾਂ ਆਏਗਾ ਸਾਡਾ, ਅਸੀਂ ਇਹ ਵਾਢੀਆਂ ਤੋਂ ਬਾਅਦ ਜਿਹੜੇ ਆਪਣੇ ਘਰ ਭਰਾਂਗੇ। ਲੇਕਿਨ ਜਦੋਂ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਦੋਂ ਪਾਣੀ ਦੇ ਪੱਧਰ ਵੱਧ ਜਾਂਦੇ ਨੇ, ਬੰਨ ਟੁੱਟਣੇ ਸ਼ੁਰੂ ਹੋ ਜਾਂਦੇ ਨੇ ਪਿੰਡਾਂ ਦੇ, ਤੇ ਫਿਰ ਕੁਝ ਇਸ ਤਰੀਕੇ ਦੇ ਹਾਲਾਤ ਬਣਦੇ ਆ। ਸੋ ਉਧਰ ਲੱਗਦੇ ਜਕਾਰੇ ਤੁਸੀਂ ਦੇਖ ਸਕਦੇ ਹੋ ਜਿਹੜੇ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹੋਰਾਂ ਵੀਰਾਂ ਦੇ ਨਾਲ ਵੀ ਜਿਹੜੇ ਇੱਥੇ ਪਹੁੰਚੇ ਨੇ, ਸੇਵਾਦਾਰ ਪਹੁੰਚੇ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਬੜੀ ਵੱਡੀ ਸੇਵਾ ਹੈ, ਕਿੰਨਾ ਵੱਲੋਂ ਹੈ ਤੇ ਕਿਸ ਤਰੀਕੇ ਨਾਲ ਕਿੰਨੇ ਦਿਨਾਂ ਤੋਂ ਚੱਲ ਰਹੀ ਹੈ?
ਬੜੀ ਸੇਵਾ ਜੀ ਬਾਬੇ ਸਰਹਾਲੀਆਂ ਬਾਬਿਆਂ ਤੋਂ ਉਹ ਸੇਵਾ ਕਰ ਰਹੇ ਨੇ।
ਕਿੰਨੇ ਕੁ ਦਿਨ ਹੋ ਗਏ ਬਾਬਾ ਜੀ ਸੇਵਾ?
ਅੱਜ ਪੰਜ ਛੇ ਦਿਨ ਹੋ ਗਏ ਆ ਸੇਵਾ ਲਗਾਤਾਰ ਤੁਰੀ ਆਉਂਦੀ ਆ, ਲੰਗਰ ਲੱਗੇ ਆ ਜਲੇਬਾਂ ਦੇ, ਪਕੌੜਿਆਂ ਦੇ, ਸਭ ਚੱਲ ਚੱਲਣ ਦੇ।
ਪੰਜ ਛੇ ਦਿਨ ਹੋ ਗਏ।
ਮਹਾਰਾਜ ਮਿਹਰ ਆ, ਉਹ ਕਿਰਪਾ ਕਰਨ ਵਾਲਾ ਹੁਣ ਭਲੀ ਕਰੇ ਤਾਂ ਤਾਂ ਹੀ ਆ ਮਹਾਰਾਜ।
ਹੂੰ ਉਧਰ ਵੀ ਗੱਲਬਾਤ ਹੋ ਰਹੀ ਸੀ, ਕਹਿੰਦੇ ਗੁਰੂ ਸਾਹਿਬ ਉਹਨਾਂ ਦਾ ਕਹਿੰਦੇ ਜਿਹੜਾ ਨਾਂ ਲੈ ਕੇ ਕੰਮ ਹੋ ਸਕਦੇ ਆ, ਸਰਕਾਰਾਂ ਦੇ ਜਾਂ ਟੀਮਾਂ ਦੇ ਕੰਮ ਨਹੀਂ ਹੈਗੇ, ਸੰਗਤ ਹੀ ਕਰ ਸਕਦੀ ਹੈ।
ਇਹ ਸੰਗਤ ਜੋ ਕਰਦੀ ਸੰਗਤ ਕਰ ਸਕਦੀ ਆ।
ਹੂੰ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਸੋ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਗੁਰੂ ਸਾਹਿਬ ਦੇ ਨਾਮ ਦਾ ਸਿਮਰਨ ਕਰਕੇ, ਮੈਂ ਸਾਥੀ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ, ਜਿਹੜੀ ਇਹ ਸੇਵਾ ਚੱਲ ਰਹੀ ਹੈ ਲਗਾਤਾਰ, ਜਿਹੜਾ ਇੱਥੇ ਗੁਰੂ ਸਾਹਿਬ ਦਾ ਨਾਮ ਲੈ ਕੇ ਜਾਪ ਕਰਦੀ ਹੋਈ ਸੰਗਤਾਂ ਇੱਥੇ ਸੇਵਾ ਨਿਭਾ ਰਹੀਆਂ ਨੇ। ਕਿਤੇ ਨਾ ਕਿਤੇ ਬੜੀ ਵੱਡੀ ਸੇਵਾ ਹੈ, ਕਿਉਂਕਿ ਆਪਣੀ ਜਾਨ ਤੇ ਖੇਡ ਕੇ ਸੇਵਾ ਹੁੰਦੀ ਹੈ। ਜਿੰਨਾ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ, ਇਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ। ਤਸਵੀਰਾਂ ਇਸ ਵਕਤ ਲਗਾਤਾਰ On Air ਦੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਬੰਨਾਂ ਦੀ ਲਗਾਤਾਰ ਇਹ ਸੇਵਾ ਨਿਭਾਈ ਜਾ ਰਹੀ। ਸਾਥੀ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਨੇ ਉੱਧਰ ਉਹਨਾਂ ਵੱਲ ਰੁਖ ਕੀਤਾ ਜਾਵੇ। ਸੋ ਲਗਾਤਾਰ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ ਨੌਜਵਾਨਾਂ ਵੱਲੋਂ, ਦੂਰ ਦੂਰ ਤੱਕ ਤੁਹਾਨੂੰ ਸਿਰਫ ਸੇਵਾਦਾਰ ਹੀ ਨਜ਼ਰ ਆਉਣਗੇ। ਉੱਧਰ ਤੁਸੀਂ ਦੇਖ ਸਕਦੇ ਹੋ ਮਾਈਆਂ ਕਿਸ ਤਰੀਕੇ ਦੇ ਨਾਲ ਲੰਗਰ ਪਾਣੀ ਜਿਹੜਾ ਇੱਥੇ ਪਕਾਇਆ ਜਾ ਰਿਹਾ ਹੈ, ਸ਼ਰਧਾਈਆਂ ਦਾ ਲੰਗਰ ਲੱਗੇ ਹੋਏ ਨੇ। ਸੋ ਬੜੀ ਵੱਡੀ ਸੇਵਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ। ਸੋ ਜਿਹੜਾ ਪਾਣੀ ਦਾ ਵੱਧਦਾ ਪੱਧਰ ਚਿੰਤਾ ਦਾ ਵਿਸ਼ਾ ਬਣਿਆ ਸੀਗਾ, ਲੇਕਿਨ ਇੱਥੇ ਜਿਹੜੀ ਇਹ ਸੇਵਾ ਚੱਲ ਰਹੀ ਹੈ ਗੁਰੂ ਸਾਹਿਬ ਦਾ ਨਾਮ ਲੈ ਕੇ, ਲਗਾਤਾਰ ਇਹ ਤਸਵੀਰਾਂ ਇਸ ਵਕਤ ਚੈਨਲ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਬਿਲਕੁਲ ਇਹ ਸੰਪਰਦਾ ਜਿਹੜੀ ਸਰਹਾਲੀ ਦੀ ਪਹੁੰਚੀ ਹੈ, ਸੋ ਬੜੀ ਵੱਡੀ ਸੇਵਾ ਕਿਤੇ ਨਾ ਕਿਤੇ ਨਿਭਾਈ ਜਾ ਰਹੀ ਹੈ। ਗੱਲਬਾਤ ਕੀਤੀ ਹੈ ਇਹਨਾਂ ਨਾਲ, ਸੋ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਡੇ ਤੱਕ ਪਹੁੰਚਾਇਆ। ਸੋ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਨੇੜੇ ਤੇੜੇ ਦੇ ਪਿੰਡਾਂ ਦੇ ਲੋਕਾਂ ਨੂੰ, ਸਰਕਾਰਾਂ ਨੂੰ ਕਿ ਕੋਈ ਨਾ ਕੋਈ ਸਾਰ ਜ਼ਰੂਰ ਲਈ ਜਾਵੇ, ਕਿਉਂਕਿ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਪਾਣੀ ਦਾ ਪੱਧਰ ਹੋਰ ਵੱਧ ਗਿਆ, ਬੰਨ ਹੋਰ ਟੁੱਟਣੇ ਸ਼ੁਰੂ ਹੋ ਗਏ ਤੇ ਬਚੀ ਖੁਚੀ ਜਿਹੜੀ ਜ਼ਮੀਨ ਹੈ ਉਹ ਵੀ ਤਬਾਹ ਹੋ ਜਾਏਗੀ ਤੇ ਆਮ ਲੋਕਾਂ ਦੀ ਜਿਹੜੀ ਉਹ ਜ਼ਿੰਦਗੀ ਹੈ ਕਿਤੇ ਨਾ ਕਿਤੇ ਇੱਥੇ ਮੁਸ਼ਕਲ ਹੋ ਜਾਏਗਾ ਇੱਥੇ ਰਹਿਣਾ। ਸੋ ਬਿਲਕੁਲ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਸੋ ਤੁਸੀਂ ਵੀ ਜ਼ਰੂਰ ਅਰਦਾਸ ਕਰਿਓ ਗੁਰੂ ਸਾਹਿਬ ਅੱਗੇ ਕਿ ਜਿਹੜੀਆਂ ਇਹ ਹਾਲਾਤ ਬਣਦੇ ਜਾ ਰਹੇ ਨੇ ਕਿਤੇ ਨਾ ਕਿਤੇ ਸੁਧਰ ਸਕਣ, ਸੋ ਜਿਹੜੇ ਕਿਸਾਨਾਂ ਵੀਰਾਂ ਦਾ ਬਚਾਅ ਹੋ ਸਕੇ। ਤੁਸੀਂ ਦੇਖ ਰਹੇ ਹੋ ਮੈਂ ਦਾਨਿਸ਼ ਗੁਪਤਾ, ਤਰਨਤਾਰਨ।